ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ। ਮੁਕਤਸਰ 'ਚ 90 ਕਰੋੜ, 91 ਕਰੋੜ ਰੁਪਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ, ਉਹਦਾ ਉਦਘਾਟਨ ਕਰਤਾ। 70-71 ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ, ਉਹ ਠੀਕ ਕਰਾਂਗੇ। 30 ਕਿਲੋਮੀਟਰ ਹੋਰ ਐਡ ਕਰ ਲਿਆ, ਨਵੀਂ ਆਬਾਦੀ ਬਣ ਗਈ। ਮੈਂ ਅਕਸਰ ਕਹਿਣਾ, ਦੁਨੀਆ ਚੰਦ ਤੇ ਚੜ ਗਈ, ਗੇੜੇ ਕਈ ਮਾਰਿਆ ਏ ਚੰਦ ਦੇ, ਉਹ ਮੰਗਲ ਗ੍ਰਹਿ ਤੇ ਜਾਇਆ ਏ। ਅਸੀਂ 2 ਨਵੰਬਰ 2025 ਆ ਫਿਰਦੇ ਹਾਂ ਸੀਵਰੇਜਾਂ ਦੇ ਉਦਘਾਟਨ ਕਰਦੇ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਪਿੰਗਾ ਜਿਹਾ ਲੱਗਦਾ, ਇਹ ਨਾ ਪਾਈ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹ ਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ। ਇੱਥੋਂ ਦੇ ਮੁੱਖ ਮੰਤਰੀ ਰਹੇ ਆ, ਆਪਣਾ ਜ਼ਿਲ੍ਹਾ ਕਹਿੰਦੇ ਰਹੇ ਆ ਇਹ ਸਾਡਾ ਗੜ੍ਹ ਹੈ। ਆਹ ਦੇਖ ਲਓ ਕੀ ਹਾਲ ਹੈ ਗੜ੍ਹ ਦਾ। ਮਤਲਬ ਜਿੱਥੇ ਜਾਵਾਂ ਉੱਥੇ ਹੀ ਕਹਿ ਦਿੰਦੇ ਨੇ ਪਹਿਲੀ ਵਾਰ ਹੋਇਆ ਜੀ ਜਾਂ 40 ਸਾਲ ਬਾਅਦ ਹੋਇਆ ਜੀ। ਪਾਣੀ ਦੀਆਂ ਰੋਜ਼ ਵੀਡੀਓ ਆਉਂਦੀਆਂ ਨੇ ਜੀ, 37 ਸਾਲ ਬਾਅਦ ਪਾਣੀ ਆਇਆ, 40 ਸਾਲ ਬਾਅਦ ਪਾਣੀ ਆਇਆ। ਸੋ ਇਸ ਕਰਕੇ ਵੀਰੋ, ਆ ਜਿਹੜੇ ਪ੍ਰੋਜੈਕਟ ਨੇ, ਇਹ ਤਾਂ ਤੁਹਾਡਾ ਹੱਕ ਹੈ। ਇਹ ਮੰਗ ਪੱਤਰ ਨਹੀਂ ਹੋਣਾ ਚਾਹੀਦਾ, ਹੱਕ ਪੱਤਰ ਹੋਣਾ ਚਾਹੀਦਾ ਵੀ ਆ ਸਾਡਾ ਹੱਕ ਬਣਦਾ ਜੀ, ਸੀਵਰੇਜ ਦਾ ਕੰਮ ਸਾਡੇ ਇੰਨੇ ਸਾਲ ਹੋ ਗਏ ਹੋਇਆ ਨਹੀਂ, ਕਰ ਦਿਓ। ਔਰ ਇਹਨੂੰ ਟਾਈਮ ਤੇ ਆਪਾਂ ਲਿਖ ਕੇ ਲਾਉਣਾ ਹੈ। ਇਹ ਕੰਮ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਚੱਲੂਗਾ, ਉਨੀ ਤਰੀਕ ਤੋਂ ਪਹਿਲਾਂ ਕੰਮ ਕੰਪਲੀਟ ਹੋਣਾ ਚਾਹੀਦਾ, ਫੇਰ ਉਹ ਕੰਮ ਹੈ, ਨਹੀਂ ਤਾਂ ਕੰਮ ਨਹੀਂ ਹੈਗਾ।